ਬਾਬਾ ਜੀ ਨੇ ਦੇਖੋ ਵਧੀਆ ਸੋਚਿਆ ਤੁਹਾਡੇ ਬਾਰੇ। ਇਹ ਤੁਸੀਂ ਅੱਜ ਵੀਕ ਪੈ ਰਹੇ ਹੋ ਨਾ, ਤੁਸੀਂ ਅੱਜ ਗਲਤ ਸੋਚ ਰਹੇ ਹੋ ਆਪਣੇ ਬਾਰੇ। ਛੱਡ ਦਿਓ ਸੋਚਣਾ ਬਿਲਕੁਲ ਵੀ, ਕੋਈ ਨੈਗੇਟਿਵ ਗੱਲ ਸੋਚਣੀ ਨਹੀਂ ਜੇ। ਕਿਉਂ ਸੋਚਦੇ ਪਏ ਤੁਸੀਂ ਕਿ ਕਮੀਆਂ ਤੁਹਾਡੇ 'ਚ ਹੈ? ਮਾਲਕ ਨੇ ਬਹੁਤ ਵਧੀਆ ਬਣਾ ਕੇ ਭੇਜਿਆ ਤੁਹਾਨੂੰ। ਤੇ ਆ ਬਾਰ-ਬਾਰ ਗੱਲਾਂ ਆਪਣੇ ਦਿਲ ਨੂੰ ਕਹਿਣੀਆਂ ਪਤਾ ਕਿਉਂ ਜ਼ਰੂਰੀ ਹੈ? ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈਗਾ ਨਾ, ਆਪਾਂ ਦੁਨੀਆ ਦੀਆਂ ਗੱਲਾਂ ਸੁਣਦੇ ਹਾਂ ਤੇ ਉਹ ਸਾਡੇ ਦਿਮਾਗ 'ਚ ਬਹਿ ਜਾਂਦੀਆਂ। ਸਾਡੇ ਦਿਲੋਂ ਦਿਮਾਗ ਤੇ ਅਸਰ ਦੁਨੀਆ ਦੀ ਗੱਲਾਂ ਦਾ ਪੈਣ ਡਿਆ, ਆਪਣੇ ਰੱਬ ਦੀਆਂ ਗੱਲਾਂ ਦਾ ਨਹੀਂ। ਸਾਨੂੰ ਭਰੋਸਾ ਦੁਨੀਆ ਤੇ ਹੋ ਗਿਆ, ਰੱਬ ਤੇ ਹੈਗਾ ਹੀ ਨਹੀਂ ਭਰੋਸਾ। ਮਾਲਕ ਤੋਂ ਪਿੱਛੇ ਹੋ ਕੇ ਬਹਿ ਗਏ ਆ। ਤੇ ਜਦੋਂ ਦੁੱਖ ਆਏ ਚਾਰ, ਉਦੋਂ ਬਸ ਦੁਨੀਆ ਵੱਲ ਭੱਜ ਕੇ ਕਦੇ ਇਹਦਾ ਬੂਹਾ ਖੜਕਾਉਣ ਦੇ, ਕਦੇ ਇਹਦਾ ਬੂਹਾ ਖੜਕਾਉਣ ਦੇ ਕਿ ਯਾਰ ਤੂੰ ਤਾਂ ਮੇਰਾ ਦੋਸਤ ਆ, ਮੇਰਾ ਦੁੱਖ ਸੁਣ ਲਾ, ਮੇਰੀ ਪੀੜਾ ਸੁਣ ਲਾ। ਜਦੋਂ ਪਤਾ ਖੁਦ ਨੂੰ ਵੀ ਹੈ ਕਿ ਕਿਸੇ ਨੇ ਨਹੀਂ ਆਣਾ। ਐਵੇਂ ਨਾ ਡੋਲਿਆ ਕਰੋ, ਮਾਲਕ ਬੈਠਾ, ਮਾਲਕ ਸਾਂਭੀ ਬੈਠਾ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਬਹੁਤ ਵਧੀਆ ਸੋਚਿਆ ਤੁਹਾਡੇ ਬਾਰੇ। ਜਦੋਂ ਉਹਨਾਂ ਨੇ ਤੁਹਾਡੇ ਨਾਲ ਨਹੀਂ ਗਲਤ ਹੋਣ ਦੇਣਾ ਤੇ ਨਹੀਂ ਹੋਣ ਦੇਣਾ ਫਿਰ। ਫਿਰ ਭਾਵੇਂ ਪੂਰਾ ਸੰਸਾਰ ਇੱਕ ਪਾਸੇ ਹੋ ਜੇ, ਜਿੰਨਾ ਮਰਜ਼ੀ ਕੋਈ ਮਾੜਾ ਕਰਨਾ ਚਾਹੁੰਦਾ ਹੋਵੇ ਤੁਹਾਡਾ, ਬਾਬਾ ਜੀ ਨੇ ਵਾਲ ਵੀ ਨਹੀਂ ਵਿੰਗਾ ਹੋਣ ਦੇਣਾ। ਤੇ ਇੱਕ ਗੱਲ ਇਹ ਵੀ ਯਾਦ ਰੱਖਣਾ ਆਪਣੇ ਮਨ 'ਚ ਕਿ ਜਿਹੜਾ ਤੁਹਾਨੂੰ ਅੱਜ ਗਲਤ ਬੋਲਦਾ ਨਾ, ਜਿਹੜਾ ਤੁਹਾਨੂੰ ਬਾਰ-ਬਾਰ ਨੀਵਾਂ ਪਾਉਂਦਾ ਪਿਆ, ਤੁਹਾਡਾ ਦਿਲ ਦੁਖਾਉਂਦਾ ਪਿਆ, ਭੁਗਤਾਨ ਉਹਨਾਂ ਨੂੰ ਵੀ ਇੱਥੇ ਦੇਣੇ ਪੈਣੇ ਜੇ, ਤੇ ਭੁਗਤਾਨ ਦੇਣੇ ਬਹੁਤ ਔਖੇ ਹੁੰਦੇ ਆ। ਇੱਥੇ ਤੇ ਵੱਡੇ ਵੱਡੇ ਰਾਜਿਆਂ ਦੇ ਹੰਕਾਰ ਮਿੱਟੀ ਬਣਾ ਦਿੰਦਾ ਮਾਲਕ। ਤੁਸੀਂ ਟੈਨਸ਼ਨ ਨਾ ਲਿਆ ਕਰੋ, ਤੁਹਾਨੂੰ ਕਿਸੇ ਵੀ ਗੱਲ ਦਾ ਜਵਾਬ ਦੇਣ ਦੀ ਲੋੜ ਹੀ ਨਹੀਂ ਪੈਣੀ। ਜਦੋਂ ਮਾਲਕ ਨੇ ਤੁਹਾਡੇ ਲਈ ਜਵਾਬ ਲੈਣੇ ਨਾ, ਤੁਸੀਂ ਖੁਦ ਦੇਖਣਾ ਫਿਰ। ਮਾਲਕ ਇਨਸਾਫ ਜ਼ਰੂਰ ਕਰਦਾ ਜੇ। ਤੋ ਜਿਹੜਾ ਗਲਤ ਬੋਲਦਾ, ਜਿਹੜਾ ਤੁਹਾਨੂੰ ਮਾੜਾ ਬੋਲਦਾ, ਟੈਨਸ਼ਨ ਨਹੀਂ ਲੈਣੀ, ਆਪਣੇ ਗੁਰੂ ਪਾਸੇ ਲੱਗੇ ਰਹੋ ਬਸ। ਮਾਲਕ ਨੇ ਆਪੇ ਨਜਿੱਠ ਲੈਣਾ ਸਭ ਕੁਝ, ਤੁਹਾਨੂੰ ਕੁਝ ਕਹਿਣ ਦੀ, ਕਰਨ ਦੀ ਲੋੜ ਹੀ ਨਹੀਂ ਪੈਣੀ। ਭਗਵਾਨ ਆਪੇ ਇੱਜ਼ਤ ਬਣਾਈ ਰੱਖਦਾ ਆਪਣੇ ਬੱਚਿਆਂ ਦੀ। ਬਸ ਭਰੋਸਾ ਆਪਣੇ ਭਗਵਾਨ ਤੇ ਰੱਖਣਾ ਜੀ।